ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 21 ਤੋਂ 30 ਸਤੰਬਰ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਗੱਲ ਕਰਾਂਗੇ ਅਸੀਂ ਆਖਰੀ ਜਿਹੜੇ 10 ਦਿਨ ਨੇ ਇਸ ਮਹੀਨੇ ਦੇ। ਥੋੜ੍ਹੀ ਜਿਹੀ ਸੰਖੇਪ ਵਿੱਚ ਵੀਡੀਓ ਦੱਸਾਂਗੇ ਕਿ ਕੀ ਹਾਲਾਤ ਨੇ, ਕਿਵੇਂ ਦੀ ਤਾਪਮਾਨ ਰਹਿਣਗੇ, ਕਦੋਂ ਹੁਣ ਵਾਪਸੀ ਹੋਵੇਗੀ ਮੀਂਹ ਦੀ, ਕਿਉਂਕਿ ਹੁਣ ਜੋ ਮੀਂਹ ਦਾ ਅਸਲੀ ਸਿਸਟਮ ਸੀ ਉਹ ਲੰਘ ਚੁੱਕਿਆ। ਹੁਣ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਧੁੱਪ ਹੀ ਦੇਖਣ ਨੂੰ ਮਿਲੂਗੀ, ਕਿਉਂਕਿ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਕਾਰਨ ਮੌਸਮ ਖੁਸ਼ਕ ਹੋਣ ਵਾਲਾ ਹੈ ਜੀ। ਹਵਾਵਾਂ ਠੰਡੀਆਂ ਚੱਲਣਗੀਆਂ, ਗਰਮੀ ਵੀ ਦੁਪਹਿਰ ਦੇ ਸਮੇਂ ਬਹੁਤ ਜ਼ਿਆਦਾ ਹੋਵੇਗੀ, ਪਰ ਨਾਲ ਦੀ ਨਾਲ ਜਿਹੜਾ ਮੌਸਮ ਹੈ ਉਹ ਹੁਣ ਕਾਫੀ ਜ਼ਿਆਦਾ ਬਦਲਦਾ ਹੋਇਆ ਦਿਖਾਈ ਦੇਵੇਗਾ। ਕਿਸ ਤਰੀਕੇ ਦੇ ਹਾਲਾਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਸਾਨੂੰ YouTube ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ, Instagram ਜਾਂ Facebook ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰੋ। ਫਿਲਹਾਲ ਦੇਖੋਗੇ ਤਾਂ ਮੌਸਮ ਸਾਫ਼ ਹੈ ਜੀ, ਤੇ ਇਹੀ ਜਿਹੜਾ ਮੌਸਮ ਹੈ ਉਹ ਲਗਭਗ 21, 22, 23, 24, 25, 26 ਤਰੀਕ ਤੱਕ ਇਸੇ ਤਰੀਕੇ ਨਾਲ ਮੌਸਮ ਸਾਫ਼ ਰਹੇਗਾ। ਪੱਛਮੀ ਹਵਾਵਾਂ ਚੱਲਦੀਆਂ ਰਹਿਣਗੀਆਂ ਇਸ ਤਰੀਕੇ ਨਾਲ, ਕਿਉਂਕਿ ਦੇਖ ਸਕਦੇ ਹੋ ਪੱਛਮੀ ਪਾਸੇ ਵੀ ਕੋਈ ਵੱਡਾ ਸਿਸਟਮ ਨਹੀਂ ਦਿਖਾਈ ਦੇ ਰਿਹਾ ਤੁਹਾਨੂੰ। ਤੁਸੀਂ ਅਗਰ ਦੇਖੋਗੇ ਤਾਂ ਪੱਛਮੀ ਇਲਾਕੇ ਵਿੱਚ ਕੋਈ ਵੱਡਾ ਸਿਸਟਮ ਨਹੀਂ ਹੈ। ਇਸ ਤਰੀਕੇ ਨਾਲ ਹਵਾਵਾਂ ਅਰਬ ਸਾਗਰ ਤੋਂ ਪੰਜਾਬ ਦੇ ਉੱਪਰੋਂ ਗੁਜ਼ਰਨਗੀਆਂ, ਜਿਸ ਦੇ ਨਾਲ ਪੰਜਾਬ ਦਾ ਮੌਸਮ ਖੁਸ਼ਕ ਹੋਵੇਗਾ, ਕੜਾਕੇ ਦੀ ਧੁੱਪ ਨਿਕਲੇਗੀ ਤੇ ਹਾਲਾਤ ਜਿਹੜੇ ਨੇ ਉਹ ਗਰਮੀ ਵਾਲੇ ਦੁਪਹਿਰ ਦੇ ਸਮੇਂ ਦੇਖਣ ਨੂੰ ਮਿਲਣਗੇ। ਦੁਪਹਿਰ ਸਮੇਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਤਾਪਮਾਨ 32, 33, 34, 35 ਡਿਗਰੀ ਤੱਕ ਜਾ ਸਕਦਾ ਹੈ। ਖਾਸ ਤੌਰ ਤੇ ਜਿਹੜੀ ਮਾਲਵਾ ਬੈਲਟ ਹੈ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ, ਇਹ ਇਲਾਕੇ ਜਿਹੜੇ ਹੋਣਗੇ ਇਹਨਾਂ ਵਿੱਚ ਤਾਪਮਾਨ 35 ਡਿਗਰੀ ਤੱਕ ਜਾ ਸਕਦਾ ਹੈ ਤੇ ਕਿਸੇ ਕਿਸੇ ਇਲਾਕੇ 36 ਡਿਗਰੀ ਤੱਕ ਤਾਪਮਾਨ। ਪਰ 26 ਤਰੀਕ ਤੋਂ ਬਾਅਦ ਦੀ ਅਗਰ ਗੱਲ ਕਰੀਏ ਤਾਂ ਇੱਕ ਬੰਗਾਲ ਦੀ ਖਾੜੀ ਵਿੱਚ ਅਗਰ ਤੁਹਾਨੂੰ ਮੈਂ ਦਿਖਾ ਸਕਾਂ, ਦੇਖ ਸਕਦੇ ਹੋ ਇਹ ਬੰਗਾਲ ਦੀ ਖਾੜੀ ਵਿੱਚ ਘੱਟ ਦਬਾਅ ਵਾਲਾ ਖੇਤਰ ਇੱਕ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਚੱਕਰਵਾਤੀ ਮਾਹੌਲ ਹੈ ਜਿਹੜਾ ਕਿ ਐਂਟੀ ਕਲੋਕਵਾਈਜ਼ ਘੁੰਮਦਾ ਹੁੰਦਾ ਤੇ ਇਸ ਦਾ ਜਿਹੜਾ ਅਸਰ ਹੈਗਾ ਤੁਹਾਨੂੰ ਮੈਂ ਪ੍ਰੋਪਰ ਦਿਖਾ ਸਕਾਂ, ਹੌਲੀ ਹੌਲੀ ਇਸ ਤਰੀਕੇ ਨਾਲ ਇਹ ਅੱਗੇ ਵਧੂਗਾ। ਠੀਕ ਹੈ ਜੀ, ਜਿਹੜਾ ਕਿ ਮੱਧ ਭਾਰਤ ਵਿੱਚ ਯਾਨੀ ਕਿ ਇਹ ਤਾਮਿਲਨਾਡੂ ਤੋਂ ਹੁੰਦਾ ਹੋਇਆ ਕਰਨਾਟਕਾ, ਸੋਰੀ ਤਾਮਿਲਨਾਡੂ, ਆਂਧਰਾ ਤੋਂ ਮੱਧ ਭਾਰਤ ਤੱਕ ਆਊਗਾ ਜੀ, ਮਹਾਰਾਸ਼ਟਰ ਨੂੰ ਕਵਰ ਕਰੂੰਗਾ ਹੌਲੀ ਹੌਲੀ, ਮੱਧ ਪ੍ਰਦੇਸ਼, ਗੁਜਰਾਤ, ਰਾਜਸਥਾਨ, ਇੱਥੋਂ ਇਹ ਲੰਘਦਾ ਹੋਇਆ ਦਿਖਾਈ ਦੇ ਰਿਹਾ। ਯਾਨੀ ਕਿ ਇਸ ਦਾ ਮੇਨ ਜਿਹੜਾ ਅਸਰ ਹੈ ਉਹ ਮਹਾਰਾਸ਼ਟਰਾ ਅਤੇ ਗੁਜਰਾਤ, ਇਹ ਦੋ ਸਟੇਟਾਂ ਦੇਖਣ ਨੂੰ ਮਿਲਣਗੀਆਂ ਜਦੋਂ ਇਹ ਪੰਜਾਬ ਦੀ ਸੇਧ ਵਿੱਚ ਆਊਗਾ ਤੇ ਉਸ ਟਾਈਮ ਇਹ ਐਂਟੀ ਕਲੋਕਵਾਈਜ਼ ਘੁੰਮੇਗਾ ਇਸ ਤਰੀਕੇ ਨਾਲ, ਤਾਂ ਪੰਜਾਬ ਵਿੱਚੋਂ ਵੀ ਕਿਤੇ ਨਾ ਕਿਤੇ ਬੱਦਲਵਾਈਆਂ ਜਿਹੜੀਆਂ ਇਸ ਤਰੀਕੇ ਨਾਲ ਉੱਪਰ ਤੋਂ ਘੁੰਮਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਸ ਦੇ ਨਾਲ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਇਲਾਕਿਆਂ ਵਿੱਚ 28, 29, 30 ਤਰੀਕ ਦੇ ਨੇੜੇ ਤੇੜੇ ਹਲਚਲਾਂ ਹੋ ਸਕਦੀਆਂ ਨੇ। ਯਾਨੀ ਕਿ 26 ਤੋਂ ਬਾਅਦ ਇਹ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਹਨਾਂ ਦਿਨਾਂ ਵਿੱਚ ਮੀਂਹ ਵੀ ਹੋ ਸਕਦਾ ਹੈ, ਗਰਜ ਚਮਕ ਵੀ ਹੋ ਸਕਦੇ ਨੇ, ਹਾਲਾਤ ਜਿਹੜੇ ਨੇ ਉਹ ਹੋਰ ਤਰੀਕੇ ਦੇ ਬਣਦੇ ਹੋਏ ਸਾਨੂੰ ਦਿਖਾਈ ਦੇਣਗੇ। ਉਹ ਪਰ ਸਾਨੂੰ ਨੇੜੇ ਜਾ ਕੇ ਹੀ ਪਤਾ ਲੱਗੂਗਾ, ਉਹਦੇ ਬਾਰੇ ਪ੍ਰੋਪਰ ਜਾਣਕਾਰੀ 25 ਤਰੀਕ ਤੱਕ ਦੱਸਾਂਗੇ। ਫਿਲਹਾਲ 26 ਤਰੀਕ ਤੱਕ ਮੌਸਮ ਖੁਸ਼ਕ ਹੈ, ਉਦੋਂ ਤੱਕ ਚੈਨਲ ਦੀ ਅਪਡੇਟ ਲੈਂਦੇ ਰਹੋ, ਬਣੇ ਰਹੋ ਸਾਡੇ ਨਾਲ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ, ਇੰਸਟਾਗ੍ਰਾਮ, YouTube, Facebook 'ਤੇ ਸਾਨੂੰ ਫੋਲੋ ਕਰੋ। ਧੰਨਵਾਦ ਜੀ।